ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਬਾਣੀ ਕੇ ਬੋਹਿਥ, ਦੀਨ ਦੁਨੀਆ ਦੇ ਵਾਲੀ, ਮੁਜੱਸਮਾ ਆਬੇ ਹਯਾਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਬੜੇ ਹੀ ਵੱਡੇ ਭਾਗਾਂ ਵਾਲੇ ਹਾਂ, ਜੋ ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕਰਕੇ ਆਪਣੇ ਸਵਾਸਾਂ ਦੀ ਪੂੰਜੀ ਨੂੰ ਸਫਲਿਆਂ ਕਰ ਰਹੇ ਹਾਂ। ਗੁਰੂ ਪਿਆਰ ਵਾਲਿਓ, ਸਾਡਾ ਇੱਥੇ ਆਉਣ ਦਾ ਮਕਸਦ ਹੈ ਕਿ ਅਸੀਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਪਾਵਨ ਉਪਦੇਸ਼ ਸਰਵਣ ਕਰਕੇ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਤੇ ਉਸ ਰਾਹੀਂ ਆਪਣਾ ਜੀਵਨ ਬਤੀਤ ਕਰਨਾ ਹੈ ਤੇ ਉਸ ਰਾਹੀਂ ਜੀਵਨ ਬਤੀਤ ਕਰਦੇ ਹੋਏ ਆਪਣੇ ਇਸ ਸਰੀਰ ਨੂੰ ਸਫਲਿਆਂ ਕਰਨਾ ਹੈ। ਅਤੇ ਇਸ ਸਰੀਰ ਨੂੰ, ਇਹਨਾਂ ਸਵਾਸਾਂ ਨੂੰ ਸਫਲਿਆਂ ਕਰਨ ਵਾਸਤੇ ਪਾਤਸ਼ਾਹ ਨੇ ਸਾਨੂੰ ਦੋ ਰਸਤੇ ਦਿੱਤੇ ਹਨ, ਦੋ ਖੰਭ ਦਿੱਤੇ ਹਨ, ਜਿਨ੍ਹਾਂ ਦੇ ਰਾਹੀਂ ਅਸੀਂ ਇੱਕ ਲੰਬੀ ਉਡਾਣ ਭਰਨੀ ਹੈ ਅਤੇ ਉਹ ਉਡਾਣ ਭਰ ਕੇ ਉਸ ਪਰਮਾਤਮਾ ਦੇ ਧਾਮ ਤੱਕ ਪਹੁੰਚਣਾ ਹੈ। ਉਹ ਖੰਭ ਕਿਹੜੇ ਹਨ? ਉਹ ਹਨ ਸੇਵਾ ਅਤੇ ਸਿਮਰਨ। ਅੱਜ ਅਸੀਂ ਨੌਜਵਾਨਾਂ ਨੂੰ ਜਦੋਂ ਗੁਰੂ ਘਰਾਂ ਦੇ ਵਿੱਚ ਸੇਵਾ ਕਰਦਿਆਂ ਵੇਖਦੇ ਹਾਂ, ਦਾਸ ਪਿਛਲੇ ਦਿਨੀ ਇੱਕ ਨੇੜੇ ਗੁਰੂ ਘਰ ਵਿਖੇ ਪਹੁੰਚਿਆ, ਉੱਥੇ ਵੇਖਿਆ ਕਿ ਬਹੁਤ ਸਾਰੇ ਨੌਜਵਾਨ ਹਨ ਜਿਹੜੇ ਜੋੜਾ ਘਰ ਦੇ ਅੰਦਰ, ਲੰਗਰ ਦੇ ਅੰਦਰ ਜੂਠੇ ਬਰਤਨਾਂ ਦੀ ਸੇਵਾ ਕਰ ਰਹੇ ਹਨ, ਜਿਹੜਾ ਗੁਰੂ ਘਰ ਦੇ ਵਿੱਚ ਮਾਰਬਲ ਲੱਗਾ ਹੈ ਉਸ ਦੀ ਸੇਵਾ ਸੰਭਾਲ ਕਰ ਰਹੇ ਹਨ। ਪਰ ਉੱਥੇ ਕੁਝ ਮਹਿਸੂਸ ਕੀਤਾ ਕਿ ਕਈ ਵਾਰ ਅਸੀਂ ਆਪਣੀ ਐਨਰਜੀ ਨੂੰ ਬੇਲੋੜਾ ਵੀ ਵਰਤ ਦਿੰਦੇ ਹਾਂ। ਉੱਥੇ ਬਹੁਤ ਸਾਰੇ ਨੌਜਵਾਨਾਂ ਨੇ ਇੱਕ ਵਾਰ ਮਾਰਬਲ ਸਾਫ਼ ਕਰ ਦਿੱਤਾ, ਪਰ ਕੁਝ ਵੀਰ ਦੁਬਾਰਾ ਆਏ, ਉਹ ਦੁਬਾਰਾ ਸਾਫ਼ ਹੋਏ ਮਾਰਬਲ ਨੂੰ ਸਾਫ਼ ਕਰ ਰਹੇ ਸਨ ਤੇ ਮਹਿਸੂਸ ਹੋਇਆ ਕਿ ਕੀ ਇਹਨਾਂ ਦੀ ਕੀਤੀ ਸੇਵਾ ਵੀ ਸਫਲ ਹੈ? ਇਹ ਬੇਲੋੜਾ ਆਪਣੀ ਐਨਰਜੀ ਨੂੰ ਵਰਤ ਰਹੇ ਹਨ, ਕੀ ਇਹਨਾਂ ਦੀ ਕੀਤੀ ਸੇਵਾ ਸਫਲ ਹੋਵੇਗੀ? ਤੇ ਪਾਤਸ਼ਾਹ ਨੇ ਗੁਰਬਾਣੀ ਦੇ ਵਿੱਚ ਸਾਨੂੰ ਸੰਦੇਸ਼ ਦਿੱਤਾ ਹੈ ਕਿ ਪਿਆਰਿਆ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਮਲ ਭੰਨੇ। ਅਸਲ ਦੇ ਵਿੱਚ ਤੇ ਸੇਵਾ ਉਹੀ ਸਫਲ ਹੈ ਜਿਹੜੀ ਉਸ ਗੁਰੂ ਨੂੰ ਪ੍ਰਵਾਨ ਹੋਵੇ। ਪਰ ਅਸੀਂ ਵੇਖਣਾ ਇਹ ਹੈ ਕਿ ਅਸੀਂ ਕਿਹੜੀ ਸੇਵਾ ਕਰ ਰਹੇ ਹਾਂ, ਗੁਰੂ ਨੂੰ ਕਿਹੜੀ ਸੇਵਾ ਪ੍ਰਵਾਨ ਹੈ, ਅਸੀਂ ਸਿਮਰਨ ਕਿਹੜੇ ਢੰਗ ਨਾਲ ਕਰ ਰਹੇ ਹਾਂ ਅਤੇ ਗੁਰੂ ਨੂੰ ਕਿਹੜਾ ਸਿਮਰਨ ਪ੍ਰਵਾਨ ਹੈ। ਆਓ ਗੁਰੂ ਦੀ ਮੱਤ ਲੈਂਦੇ ਹੋਏ ਗੁਰੂ ਦੇ ਕੋਲੋਂ ਉਪਦੇਸ਼ ਸਰਵਣ ਕਰਨ ਦਾ ਯਤਨ ਕਰੀਏ। ਗੁਰੂ ਕੀਆਂ ਬਾਤਾਂ ਸਾਂਝੀਆਂ ਕਰਨ ਤੋਂ ਪਹਿਲਾਂ ਆਓ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਜਦੋਂ ਆਪਾਂ ਸੰਸਾਰ ਦੇ ਅੰਦਰ, ਸਮਾਜ ਦੇ ਅੰਦਰ ਵੇਖਦੇ ਹਾਂ ਨਾ, ਤੇ ਆਪਾਂ ਵੇਖਦੇ ਹਾਂ, ਜਦੋਂ ਸਾਡਾ ਕੋਈ ਸਾਧਨ ਖਰਾਬ ਹੋ ਜਾਂਦਾ ਹੈ, ਅਸੀਂ ਉਸ ਨੂੰ ਵਰਕਸ਼ਾਪ ਦੇ ਵਿੱਚ ਲੈ ਕੇ ਜਾਂਦੇ ਹਾਂ ਤੇ ਵਰਕਸ਼ਾਪ ਦੇ ਵਿੱਚ ਜਾ ਕੇ ਅਸੀਂ ਮਿਸਤਰੀ ਨੂੰ ਦੱਸਦੇ ਹਾਂ, ਜਾਂ ਕਈ ਵਾਰ ਬਹੁਤ ਸਾਰੇ ਮਿਸਤਰੀ ਅਜਿਹੇ ਹੁੰਦੇ ਹਨ ਜਿਹੜੇ ਬਹੁਤ ਸਿਆਣੇ ਹੁੰਦੇ ਹਨ, ਉਹ ਗੱਡੀ ਦੀ ਆਵਾਜ਼ ਤੋਂ ਅੰਦਾਜ਼ਾ ਲਗਾ ਲੈਂਦੇ ਹਨ ਕਿ ਗੱਡੀ ਦੇ ਵਿੱਚ ਕਿਹੜੀ ਖਰਾਬੀ ਹੋਵੇਗੀ। ਕਾਰਜਸ਼ਾਲਾ ਦੇ ਵਿੱਚ, ਵਰਕਸ਼ਾਪ ਦੇ ਵਿੱਚ ਆਪਾਂ ਗੱਡੀ ਨੂੰ ਛੱਡ ਕੇ ਆਉਂਦੇ ਹਾਂ, ਉੱਥੇ ਦਾ ਜਿਹੜਾ ਕਾਰੀਗਰ ਹੁੰਦਾ ਹੈ, ਉਸਨੇ ਗੱਡੀ ਦੇ ਖਰਾਬ ਹੋਏ ਪੁਰਜਿਆਂ ਨੂੰ ਜਾਂ ਤੇ ਬਦਲਣਾ ਹੁੰਦਾ ਹੈ ਜਾਂ ਉਹਨਾਂ ਨੂੰ ਰਿਪੇਅਰ ਕਰਕੇ ਠੀਕ ਕਰਨਾ ਹੁੰਦਾ ਹੈ, ਤੇ ਸਾਡੀ ਗੱਡੀ, ਸਾਡਾ ਸਾਧਨ ਦੁਬਾਰਾ ਚੱਲਣ ਯੋਗ ਹੋ ਜਾਂਦਾ ਹੈ। ਜਿਹੜੀ ਉਸ ਦੇ ਵਿੱਚ ਖਰਾਬੀ ਆਈ ਹੁੰਦੀ ਹੈ, ਉਹ ਠੀਕ ਹੋ ਜਾਂਦੀ ਹੈ। ਪਰ ਅਸੀਂ ਜੇਕਰ ਵਰਕਸ਼ਾਪ ਦੇ ਉੱਪਰ ਜਾਈਏ ਅਤੇ ਉੱਥੇ ਜਾ ਕੇ ਕਾਰੀਗਰ ਨੂੰ ਕਹੀਏ ਕਿ ਅਸੀਂ ਤੁਹਾਡੇ ਕੋਲ ਆਪਣਾ ਸਾਧਨ ਤਾਂ ਲੈ ਕੇ ਆਏ ਹਾਂ, ਪਰ ਇਸ ਦੇ ਵਿੱਚ ਤਬਦੀਲੀ ਕੋਈ ਨਹੀਂ ਕਰਨੀ, ਇਸ ਨੂੰ ਠੀਕ ਵੀ ਕਰਨਾ ਹੈ, ਬਿਨਾਂ ਤਬਦੀਲੀ ਕੀਤਿਆਂ, ਬਿਨਾਂ ਹੱਥ ਲਾਇਆਂ ਇਸ ਨੂੰ ਠੀਕ ਕਰਨਾ ਹੈ, ਤੇ ਪਿਆਰੋ, ਇਹ ਨਾਮੁਮਕਿਨ ਕੰਮ ਹੈ, ਅਜਿਹਾ ਨਹੀਂ ਹੋ ਸਕਦਾ। ਇਸੇ ਤਰੀਕੇ ਦੇ ਨਾਲ ਗੁਰੂ ਪਿਆਰ ਵਾਲਿਓ, ਗੁਰੂ ਘਰ ਸਾਡੀ ਕਾਰਜਸ਼ਾਲਾ ਹੈ ਤੇ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੁਨੀਆ ਦੇ ਉਹ ਵਾਹਿਦ ਕਾਰੀਗਰ ਹਨ ਜਿਨ੍ਹਾਂ ਨੇ ਕੁੱਲ ਕਾਇਨਾਤ ਨੂੰ ਪੈਦਾ ਕੀਤਾ ਹੈ, ਕੁੱਲ ਕਾਇਨਾਤ ਦੀ ਸਿਰਜਣਾ ਕੀਤੀ ਹੈ ਅਤੇ ਸਾਡੇ ਹਿਰਦੇ ਦੇ ਖਰਾਬ ਹੋ ਚੁੱਕੇ ਪੁਰਜਿਆਂ ਨੂੰ ਠੀਕ ਕਰਨ ਵਾਸਤੇ ਅਸੀਂ ਇਸ ਕਾਰਜਸ਼ਾਲਾ ਦੇ ਵਿੱਚ ਆਉਂਦੇ ਹਾਂ ਅਤੇ ਇਸ ਕਾਰਜਸ਼ਾਲਾ ਦੇ ਵਿੱਚ ਆ ਕੇ, ਇਸ ਵਰਕਸ਼ਾਪ ਦੇ ਵਿੱਚ ਆ ਕੇ ਅਸੀਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੂਰਨ ਤੌਰ ਤੇ ਸਮਰਪਿਤ ਹੋਣਾ ਹੁੰਦਾ ਹੈ। ਜਦੋਂ ਅਸੀਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੂਰਨ ਤੌਰ ਤੇ ਸਮਰਪਿਤ ਹੋਵਾਂਗੇ ਤੇ ਪਾਤਸ਼ਾਹ ਸਾਡੇ ਅੰਦਰ ਵਿਗੜੇ ਹੋਏ ਪੁਰਜਿਆਂ ਨੂੰ, ਸਾਡੇ ਹਉਮੈ ਦੀ ਬਦਬੂ ਨੂੰ ਵੇਖ ਕੇ ਤੇ ਸਾਡੇ ਅੰਦਰ ਵਿਗੜੇ ਹੋਏ ਪੁਰਜਿਆਂ ਨੂੰ ਬਦਲ ਦੇਣਗੇ, ਠੀਕ ਕਰ ਦੇਣਗੇ ਤੇ ਸਦਗੁਣਾਂ ਦਾ ਸਰੂਪ ਪਾਤਸ਼ਾਹ ਚੰਗੇ ਪੁਰਜੇ ਸਾਡੇ ਅੰਦਰ ਲਾ ਦੇਣਗੇ। ਤੇ ਪਰ ਸਾਡੀ ਬਦਕਿਸਮਤੀ, ਅਸੀਂ ਇਸ ਦੁਨੀਆ ਦੇ ਵਾਹਿਦ ਕਾਰੀਗਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੋਦ ਦੇ ਵਿੱਚ ਤਾਂ ਆਉਂਦੇ ਹਾਂ, ਪਰ ਨਾਲ ਹੀ ਆ ਕੇ ਕਹਿ ਦਿੰਦੇ ਹਾਂ, ਪਾਤਸ਼ਾਹ ਤੁਸੀਂ ਕਹੋ ਕਿ ਜੀਵਨ ਦੇ ਵਿੱਚ ਕੋਈ ਬਦਲਾਵ ਕਰਨਾ ਹੈ, ਤੇਰਾ ਇਹ ਪੁਰਜਾ ਖਰਾਬ ਹੋ ਚੁੱਕਾ ਪਿਆਰਿਆ, ਤੇਰੇ ਵਿੱਚ ਕ੍ਰੋਧ ਬਹੁਤ ਜ਼ਿਆਦਾ ਹੈ, ਤੂੰ ਆਪਣੇ ਕ੍ਰੋਧ ਨੂੰ ਠੀਕ ਕਰ, ਤੇਰੇ ਵਿੱਚ ਹੰਕਾਰ ਹੈ, ਤੂੰ ਹੰਕਾਰ ਨੂੰ ਠੀਕ ਕਰ, ਤੇਰੇ ਵਿੱਚ ਵਾਸ਼ਨਾਵਾਂ ਹਨ, ਵਾਸ਼ਨਾਵਾਂ ਨੂੰ ਠੀਕ ਕਰ। ਤੇ ਪਾਤਸ਼ਾਹ ਇਹ ਮੇਰੇ ਕੋਲੋਂ ਨਹੀਂ ਹੋਣਾ, ਮੇਰਾ ਸਾਧਨ ਮੈਨੂੰ ਇਸੇ ਤਰ੍ਹਾਂ ਮੋੜ ਦਿਓ। ਤੇ ਆਪਾਂ ਇਸ ਵਰਕਸ਼ਾਪ ਦੇ ਵਿੱਚ ਆ ਕੇ ਆਪਣਾ ਵਿਗੜਿਆ ਹੋਇਆ ਸਾਧਨ ਵਿਗੜਿਆ ਹੋਇਆ ਹੀ ਵਾਪਸ ਲੈ ਜਾਂਦੇ ਹਾਂ, ਜਦ ਕਿ ਲੋੜ ਸੀ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪੂਰਨ ਤੌਰ ਤੇ ਸਮਰਪਿਤ ਹੋਣ ਦੀ। ਸੋ ਗੱਲ ਕਰ ਰਹੇ ਸਾਂ ਸੇਵਾ ਅਤੇ ਸਿਮਰਨ ਦੀ। ਜਦੋਂ ਆਪਾਂ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਕੋਲ ਆਉਂਦੇ ਆ ਨਾ, ਤੇ ਗੁਰੂ ਪਿਆਰ ਵਾਲਿਓ, ਪਾਤਸ਼ਾਹ ਸਾਨੂੰ ਸੇਵਾ ਦਾ ਸੰਦੇਸ਼ ਦਿੰਦੇ ਨੇ। ਪਾਤਸ਼ਾਹ ਦੱਸਦੇ ਨੇ ਕਿ ਪਿਆਰਿਆ, ਤੂੰ ਕਿਹੜੀ ਸੇਵਾ ਕਰਨੀ ਹੈ ਤੇ ਸੇਵਾ ਕਰਨੀ ਕਿੱਦਾਂ ਹੈ। ਜਦੋਂ ਆਪਾਂ ਸੇਵਾ ਦਾ ਪਿਛੋਕੜ ਲੱਭਦੇ ਆ ਨਾ ਕਿ ਸੇਵਾ ਅਸਲ ਦੇ ਵਿੱਚ ਕਿੱਥੋਂ ਪੈਦਾ ਹੋਈ, ਇਨਸਾਨ ਦੀ ਬੁੱਧੀ ਦੇ ਵਿੱਚ, ਵਿਕਾਸ ਦੇ ਵਿੱਚ ਕਿਸ ਤਰ੍ਹਾਂ ਸੇਵਾ ਨੇ ਆਪਣਾ ਘਰ ਕੀਤਾ ਹੈ, ਕਿਸ ਤਰ੍ਹਾਂ ਸੇਵਾ ਸੰਸਾਰ ਦੇ ਅੰਦਰ, ਸਮਾਜ ਦੇ ਅੰਦਰ ਇਨਸਾਨ ਦੇ ਨਾਲ ਨਾਲ ਚੱਲ ਰਹੀ ਹੈ। ਤੇ ਪਿਆਰਿਓ, ਇਸ ਦਾ ਇੱਕ ਪ੍ਰਤੱਖ ਨਿਰਮਾਣ ਹੈ, ਪ੍ਰਤੱਖ ਪ੍ਰਮਾਣ ਹੈ ਕਿ ਅਸੀਂ ਜਦੋਂ ਬਚਪਨ ਦੇ ਵਿੱਚ ਪੈਦਾ ਹੁੰਦੇ ਹਾਂ, ਛੋਟੇ ਹੁੰਦੇ ਹਾਂ, ਛੋਟੇ ਬੱਚੇ ਹੁੰਦੇ ਹਾਂ, ਉਸ ਸਮੇਂ ਅਸੀਂ ਆਪਣੇ ਮਾਤਾ ਪਿਤਾ ਤੇ ਨਿਰਭਰ ਹੁੰਦੇ ਹਾਂ। ਤੇ ਇਹ ਨਿਰਭਰਤਾ ਸਾਡੇ ਬਚਪਨ ਤੋਂ ਸਾਡੇ ਮਨਾਂ ਦੇ ਅੰਦਰ ਹੁੰਦੀ ਹੈ ਕਿ ਕੋਈ ਹੈ ਜੋ ਸਾਡਾ ਪਾਲਣ ਪੋਸ਼ਣ ਕਰ ਰਿਹਾ ਹੈ, ਜੋ ਸਾਡੀ ਦੇਖਭਾਲ ਕਰ ਰਿਹਾ ਹੈ। ਅਤੇ ਮਾਤਾ ਪਿਤਾ ਦੇ ਮਨ ਦੇ ਵਿੱਚ ਹੁੰਦਾ ਹੈ, ਜਦੋਂ ਇਹ ਬੱਚਾ ਜਵਾਨ ਹੋ ਜਾਵੇਗਾ, ਇਹ ਚੰਗਾ ਨੌਜਵਾਨ ਹੋ ਜਾਵੇਗਾ, ਅਸੀਂ ਬਜ਼ੁਰਗ ਹੋ ਜਾਵਾਂਗੇ, ਫਿਰ ਸਾਡੀ ਸੇਵਾ, ਸਾਡੀ ਸਾਂਭ ਸੰਭਾਲ ਇਹ ਬੱਚਾ ਵੱਡਾ ਹੋ ਕੇ ਕਰੇਗਾ। ਇਸ ਕਰਕੇ ਇਹਨਾਂ ਦੇ ਵਿੱਚ ਇੱਕ ਤਾਲਮੇਲ ਬੈਠਦਾ ਹੈ, ਜਿੱਥੋਂ ਸੇਵਾ ਦੀ ਆਰੰਭਤਾ ਵਿਦਵਾਨਾਂ ਨੇ ਮੰਨੀ ਹੈ। ਪਰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਹਨ ਪਿਆਰਿਆ ਕਿ ਸੇਵਾ ਕਰਨ ਵਾਸਤੇ ਤਕਰੀਬਨ ਹਰ ਇੱਕ ਧਰਮ ਕਹਿ ਰਿਹਾ ਹੈ। ਅੱਜ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਹਨ, ਜਿੰਨੇ ਵੀ ਵੱਡੇ ਤੌਰ ਦੇ ਉੱਪਰ ਨੈਸ਼ਨਲ ਇੰਟਰਨੈਸ਼ਨਲ ਸੰਸਥਾਵਾਂ ਹਨ, ਜਿਹੜੀਆਂ ਮਨੁੱਖਤਾ ਦੀਆਂ ਸੇਵਾਵਾਂ ਕਰ ਰਹੀਆਂ ਹਨ, ਉਹ ਸਾਰੀਆਂ ਹੀ ਸੇਵਾ ਕਰ ਰਹੀਆਂ ਨੇ। ਪਰ ਸੇਵਾ ਕਰਕੇ ਉਹਨਾਂ ਦੀ ਸੇਵਾ ਕਿੰਨੀ ਸਫਲ ਹੈ ਤੇ ਗੁਰਸਿੱਖ ਦੀ ਸੇਵਾ ਦੇ ਵਿੱਚ ਕੀ ਫਰਕ ਹੈ, ਉਸ ਦੇ ਵਿੱਚ ਫਰਕ ਜਾਣਨ ਲਈ ਆਪਾਂ ਨੂੰ ਗੁਰੂ ਸਾਹਿਬ ਦੇ ਕੋਲੋਂ ਪੁੱਛਣਾ ਪਵੇਗਾ। ਹਰ ਇੱਕ ਧਰਮ ਕਹਿ ਰਿਹਾ ਹੈ ਕਿ ਸਾਨੂੰ ਸੇਵਾ ਕਰਨੀ ਚਾਹੀਦੀ ਹੈ। ਹਰ ਇੱਕ ਧਰਮ ਨੇ ਕਿਹਾ ਹੈ ਕਿ ਤੁਹਾਨੂੰ ਚੰਗੇ ਕੰਮ ਕਰਨੇ ਚਾਹੀਦੇ ਨੇ, ਪੁੰਨ ਕੰਮ ਕਰਨੇ ਚਾਹੀਦੇ ਨੇ। ਗੁਰੂ ਪਿਆਰ ਵਾਲਿਓ, ਪਿੰਗਲਵਾੜਾ ਸੰਸਥਾ ਵੱਲੋਂ ਅੱਜ ਤੋਂ ਕੁਝ ਸਮਾਂ ਪਹਿਲਾਂ ਹਰੇਕ ਇਤਿਹਾਸਕ ਗੁਰੂ ਘਰ ਦੇ ਅੰਦਰ ਇੱਕ ਵੱਡੇ ਪੱਧਰ ਦੇ ਉੱਪਰ ਇਸ਼ਤਿਹਾਰ ਲਗਾਏ ਜਾਂਦੇ ਸਨ। ਉਸ ਦੇ ਉੱਪਰ ਲਿਖਿਆ ਹੁੰਦਾ ਸੀ ਗੁਰਸਿੱਖ ਦੀ ਨਿਤ ਕਰਨੀ। ਉਸ ਦੇ ਉੱਪਰ ਇੱਕ ਨਿਹੰਗ ਸਿੰਘ ਦਿਖਾਇਆ ਜਾਂਦਾ ਸੀ ਜਿਹੜਾ ਸੜਕ ਨੂੰ ਬਣਾ ਰਿਹਾ ਸੀ। ਉਸ ਦੇ ਲਾਗੇ ਇੱਕ ਅੰਗਰੇਜ਼ ਅਫਸਰ ਖੜਾ ਹੈ ਜਿਹੜਾ ਉਸ ਨਿਹੰਗ ਸਿੰਘ ਨੂੰ ਸਲੂਟ ਮਾਰ ਰਿਹਾ ਹੈ। ਉੱਥੇ ਉਹ ਸਾਰੀ ਸਾਖੀ ਲਿਖੀ ਹੈ, ਉਹ ਕੋਈ ਮਨਘੜਤ ਸਾਖੀ ਨਹੀਂ ਬਲਕਿ ਇੱਕ ਹਕੀਕੀ ਘਟਨਾ ਸੀ। ਕਨਿੰਗਮ ਜਿਸ ਨੇ ਪੰਜਾਬ ਦੇ ਅੰਦਰ ਸਿੱਖ ਰਾਜ ਨੂੰ ਖਤਮ ਕੀਤਾ ਅਤੇ ਸਿੱਖ ਰਾਜ ਦੇ ਉੱਪਰ ਉਸਨੇ ਆਪਣੀ ਬਹੁਤ ਵੱਡੀ ਖੋਜ ਸਿੱਖ ਇਤਿਹਾਸ ਨੂੰ ਲਿਖਣ ਦਾ ਯਤਨ ਕੀਤਾ। ਕਨਿੰਗਮ ਨੇ ਲਿਖਿਆ ਹੈ, ਕਹਿੰਦਾ ਮੈਂ ਇੱਕ ਵਾਰ ਰਸਤੇ ਦੇ ਵਿੱਚੋਂ ਜਾ ਰਿਹਾ ਤੇ ਮੈਂ ਵੇਖਿਆ ਕਿ ਇੱਕ ਸਿੱਖ ਨੌਜਵਾਨ, ਇੱਕ ਨਿਹੰਗ ਸਿੰਘ ਪੋਸ਼ਾਕ ਵਾਲਾ, ਪਹਿਰਾਵੇ ਵਾਲਾ ਵਿਅਕਤੀ ਜਿਹੜਾ ਸੜਕ ਨੂੰ ਬਣਾ ਰਿਹਾ ਸੀ। ਕਹਿਣ ਲੱਗਾ ਮੈਂ ਉਸ ਦੇ ਕੋਲ ਜਾ ਕੇ ਰੁਕਿਆ, ਉਸ ਨੂੰ ਪਹਿਲਾ ਸਵਾਲ ਕੀਤਾ ਕਿ ਤੂੰ ਇਹ ਕੰਮ ਕਿਉਂ ਕਰ ਰਿਹਾ ਹੈ? ਕਹਿੰਦਾ ਉਸਨੇ ਜਵਾਬ ਦਿੱਤਾ, ਉਸ ਨਿਹੰਗ ਸਿੰਘ ਨੇ ਜਵਾਬ ਦਿੱਤਾ ਕਿ ਇਸ ਸੜਕ ਦੇ ਰਾਹੀਂ ਇਹ ਦੋ ਪਿੰਡ ਨੇ, ਦੋਹਾਂ ਪਿੰਡਾਂ ਦੇ ਵਿਚਕਾਰ ਕੋਈ ਆਵਾਜਾਈ ਦਾ ਸਾਧਨ ਨਹੀਂ, ਕੋਈ ਰਸਤਾ ਨਹੀਂ, ਤੇ ਜੇਕਰ ਇਹ ਸੜਕ ਤਿਆਰ ਹੋ ਜਾਵੇਗੀ ਤੇ ਦੋਹਾਂ ਪਿੰਡਾਂ ਦੀ ਆਪਸੀ ਸਾਂਝ ਬਣ ਜਾਵੇਗੀ, ਦੋਹਾਂ ਪਿੰਡਾਂ ਦੇ ਲੋਕ ਇੱਕ ਦੂਜੇ ਦੇ ਪਿੰਡ ਦੇ ਵਿੱਚ ਆਸਾਨੀ ਨਾਲ ਆ ਜਾ ਸਕਣਗੇ। ਇਸ ਕਰਕੇ ਆਵਾਜਾਈ ਨੂੰ ਤਿਆਰ ਕਰਨ ਵਾਸਤੇ ਮੈਂ ਇਹ ਸੜਕ ਤਿਆਰ ਕਰ ਰਿਹਾ ਹਾਂ। ਕਨਿੰਗਮ ਨੇ ਦੂਸਰਾ ਸਵਾਲ ਕੀਤਾ, ਕਹਿਣ ਲੱਗਾ ਮੈਨੂੰ ਦੱਸੋ, ਤੁਹਾਡੀ ਸਰਕਾਰ ਕੋਈ ਮਦਦ ਕਰ ਰਹੀ ਹੈ? ਕਹਿਣ ਲੱਗਾ, ਜੀ ਨਹੀਂ। ਕਹਿਣ ਲੱਗਾ, ਤੀਜਾ ਸਵਾਲ ਕੀਤਾ, ਕਹਿੰਦਾ, ਪਿੰਡ ਵਾਲੇ ਕੋਈ ਮਦਦ ਕਰ ਰਹੇ ਹਨ? ਕਹਿੰਦਾ, ਜੀ ਕੋਈ ਮਦਦ ਨਹੀਂ ਕਰ ਰਿਹਾ। ਕਹਿਣ ਲੱਗਾ, ਫਿਰ ਤੁਹਾਨੂੰ ਜਦੋਂ ਪਿੰਡ ਵਾਲੇ ਮਦਦ ਨਹੀਂ ਕਰ ਰਹੇ, ਸਰਕਾਰ ਮਦਦ ਨਹੀਂ ਕਰ ਰਹੀ, ਫਿਰ ਤੁਸੀਂ ਇਹ ਕੰਮ ਕਿਉਂ ਕਰ ਰਹੇ ਹੋ? ਤੇ ਨਿਹੰਗ ਸਿੰਘ ਨੇ ਅੱਗੋਂ ਉੱਤਰ ਦਿੱਤਾ, ਕਹਿਣ ਲੱਗਾ, ਮੇਰੇ ਗੁਰੂ ਦਾ ਹੁਕਮ ਹੈ ਕਿ ਮੈਂ ਜਿਹੜੇ ਕੰਮ ਦੇ ਵਿੱਚ ਨਿਪੁੰਨ ਹਾਂ ਉਸ ਕੰਮ ਨੂੰ ਕਰਾਂ, ਉਹ ਕੰਮ ਕਰਾਂ ਜਿਸ ਦੇ ਨਾਲ ਕਿਸੇ ਦਾ ਭਲਾ ਹੋਵੇ। ਤੇ ਕਨਿੰਗਮ ਨੇ ਭਾਰਤੀ ਇਤਿਹਾਸ ਨੂੰ ਬੜਾ ਧਿਆਨ ਦੇ ਨਾਲ ਪੜ੍ਹਿਆ ਸੀ। ਉਸ ਦੇ ਦਿਮਾਗ ਦੇ ਵਿੱਚ ਆਇਆ ਕਿ ਭਾਰਤੀ ਲੋਕ ਸਵਰਗ ਦੀ ਲਾਲਸਾ ਦੇ ਵਿੱਚ ਚੰਗੇ ਕੰਮ ਕਰਦੇ ਨੇ, ਹੋ ਸਕਦਾ ਹੈ ਇਹ ਨਿਹੰਗ ਸਿੰਘ ਵੀ ਸਵਰਗ ਦੀ ਲਾਲਸਾ ਵਾਸਤੇ ਇੱਕ ਸਾਰਾ ਕਾਰਜ ਕਰ ਰਿਹਾ ਹੋਵੇ। ਉਸਨੇ ਸਵਾਲ ਕੀਤਾ, ਕਹਿਣ ਲੱਗਾ, ਤੁਸੀਂ ਸਵਰਗ ਜਾਣਾ ਹੈ? ਕਹਿਣ ਲੱਗਾ, ਕਿਹੜਾ ਸਵਰਗ? ਕਹਿਣ ਲੱਗਾ, ਸਵਰਗ ਜਾਣ ਕਰਕੇ ਹੀ ਤਾਂ ਤੁਸੀਂ ਇਹ ਕਰ ਰਹੇ ਹੋ। ਤੇ ਨਿਹੰਗ ਸਿੰਘ ਨੇ ਅੱਗੋਂ ਉੱਤਰ ਦਿੱਤਾ, ਕਹਿਣ ਲੱਗਾ, ਸਾਡੇ ਗੁਰੂ ਨੇ ਕਿਹਾ ਹੈ, ਭਿਸਤ ਨਜੀਕ ਰਾਖ ਰਹਿਮਾਨਾ, ਮੇਰੇ ਵਾਸਤੇ ਸਵਰਗ ਉਦੋਂ ਹੀ ਹੈ ਜਦੋਂ ਮੇਰਾ ਗੁਰੂ ਮੈਨੂੰ ਆਪਣੇ ਨੇੜੇ ਰੱਖਦਾ ਹੈ, ਮੈਂ ਕਿਸੇ ਵੱਖਰੇ ਸਵਰਗ ਦੀ ਲਾਲਸਾ ਨਹੀਂ ਰੱਖਦਾ। ਕੌਣ ਨਰਕ ਕੌਣ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਣ ਨਾ ਕੜਤੇ, ਆਪਣੇ ਗੁਰ ਪ੍ਰਸਾਦੇ। ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਨਾ ਸਾਨੂੰ ਸਵਰਗ ਚਾਹੀਦਾ ਹੈ, ਨਾ ਅਸੀਂ ਨਰਕ ਤੋਂ ਡਰਦੇ ਹਾਂ, ਸਾਨੂੰ ਇਹਨਾਂ ਦੋਵਾਂ ਚੀਜ਼ਾਂ ਦੇ ਨਾਲ ਕੋਈ ਸੰਬੰਧ ਨਹੀਂ। ਤੇ ਫਿਰ ਕਨਿੰਗਮ ਨੇ ਸਵਾਲ ਕੀਤਾ, ਕਹਿਣ ਲੱਗਾ, ਜੇ ਤੁਹਾਨੂੰ ਸਵਰਗ ਨਹੀਂ ਚਾਹੀਦਾ, ਪਿੰਡ ਵਾਲੇ ਮਾਣ ਸਤਿਕਾਰ ਦਿੰਦੇ ਹੋਣਗੇ? ਕਹਿਣ ਲੱਗਾ, ਪਿੰਡ ਵਾਲੇ ਤੇ ਮੈਨੂੰ ਜਾਣਦੇ ਵੀ ਨਹੀਂ, ਮੈਂ ਤੇ ਇਸ ਪਿੰਡ ਦੇ ਨੇੜੋਂ ਲੰਘ ਰਿਹਾ ਸਾਂ ਤੇ ਮੈਨੂੰ ਪਤਾ ਲੱਗਾ ਕਿ ਇਸ ਪਿੰਡ ਦੇ ਵਿੱਚ ਆ ਲੋੜ ਹੈ, ਅਸੀਂ ਇੱਥੇ ਨੇੜੇ ਪੜਾਅ ਕੀਤਾ ਸੀ ਤੇ ਮੈਂ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਪਿੰਡ ਦੇ ਭਲੇ ਵਾਸਤੇ ਕਾਰਜ ਕਰ ਰਿਹਾ ਹਾਂ। ਤੇ ਕਹਿਣ ਲੱਗਾ, ਫਿਰ ਮੈਨੂੰ ਦੱਸੋ ਕਿ ਤੁਹਾਨੂੰ ਇਹ ਕਰਕੇ ਕੀ ਮਿਲੇਗਾ? ਤੇ ਨਿਹੰਗ ਸਿੰਘ ਨੇ ਅੱਗੋਂ ਉੱਤਰ ਦਿੱਤਾ, ਕਹਿਣ ਲੱਗਾ, ਮੈਂ ਆਪਣਾ ਜੀਵਨ ਸਫਲਾ ਕਰਨ ਵਾਸਤੇ ਇਹ ਕਾਰਜ ਕਰ ਰਿਹਾ ਹਾਂ। ਹੁਣ ਕਨਿੰਗਮ ਨੂੰ ਉੱਥੇ ਡਿਕਸ਼ਨਰੀ ਖੋਲ੍ਹਣੀ ਪਈ ਹੋਵੇਗੀ, ਉਸ ਨੂੰ ਸੋਚਣਾ ਪਿਆ ਹੋਵੇਗਾ ਕਿ ਸਫਲ ਲਫ਼ਜ਼ ਕੀ ਹੈ। ਜਦੋਂ ਉਸਨੇ ਡਿਕਸ਼ਨਰੀ ਖੋਲ੍ਹੀ ਹੋਵੇਗੀ, ਵੇਖਿਆ ਹੋਵੇਗਾ ਇਸ ਅੱਖਰ ਦੇ ਅਰਥਾਂ ਨੂੰ ਤੇ ਸਮਝਿਆ ਹੋਵੇਗਾ ਕਿ ਅਸਲ ਦੇ ਵਿੱਚ ਸਫਲ ਅਰਥ ਉਦੋਂ ਮਿਲਦਾ ਹੈ, ਸਫਲ ਦੇ ਅਰਥ ਕੀ ਹੁੰਦੇ ਹਨ। ਤੇ ਜਦੋਂ ਆਪਾਂ ਵੇਖਦੇ ਹਾਂ ਕਿ ਕਿਸੇ ਬੂਟੇ ਨੂੰ ਆਪਾਂ ਜ਼ਮੀਨ ਦੇ ਵਿੱਚ ਲਾ ਦਿੰਦੇ ਹਾਂ ਨਾ, ਤੇ ਉਹ ਧਰਤੀ ਦੇ ਵਿੱਚੋਂ ਖੁਰਾਕ ਲੈਂਦਾ ਹੈ, ਵਾਤਾਵਰਣ ਦੇ ਵਿੱਚੋਂ ਖੁਰਾਕ ਲੈਂਦਾ ਹੈ, ਆਪਣਾ ਇੱਕ ਆਕਾਰ ਬਣਾਉਂਦਾ ਹੈ ਤੇ ਅਤੇ ਸਾਰੀ ਖੁਰਾਕ ਦੇ ਮੁੱਲ ਦੇ ਰੂਪ ਦੇ ਵਿੱਚ, ਉਸ ਦੇ ਪ੍ਰਤੀਕਰਮ ਦੇ ਰੂਪ ਦੇ ਵਿੱਚ, ਜਾਂ ਕਹਿ ਲਓ ਕਿ ਉਸ ਦੇ ਮੋੜੇ ਦੇ ਰੂਪ ਦੇ ਵਿੱਚ ਖੁਰਾਕ ਲੈਂਦਾ ਹੈ, ਖੁਰਾਕ ਵੰਡੇ ਖੁਰਾਕ ਫਲ ਦੇ ਦਿੰਦਾ ਹੈ, ਉਸ ਨੂੰ ਕਿਹਾ ਜਾਂਦਾ ਹੈ ਸਫਲ ਬੂਟਾ। ਤੇ ਜਿਹੜਾ ਬੂਟਾ ਖੁਰਾਕ ਵੀ ਲਵੇ, ਧਰਤੀ ਤੋਂ ਵੀ ਖੁਰਾਕ ਲਵੇ, ਪਾਣੀ ਤੋਂ ਵੀ ਖੁਰਾਕ ਲਵੇ, ਆਪਣਾ ਆਕਾਰ ਵੀ ਤਿਆਰ ਕਰੇ, ਜਗ੍ਹਾ ਵੀ ਆਪਣੀ ਮੱਲ ਕੇ ਰੱਖੇ ਤੇ ਉਸ ਨੂੰ ਫਲ ਵੀ ਕੋਈ ਨਾ ਲੱਗੇ, ਤੇ ਉਸ ਨੂੰ ਕਿਹਾ ਜਾਂਦਾ ਹੈ ਅਫਲ ਬੂਟਾ, ਕਿ ਇਸ ਦਾ ਕੋਈ ਫਾਇਦਾ ਨਹੀਂ, ਇਹ ਅਫਲ ਬੂਟਾ ਹੈ, ਇਸ ਨੂੰ ਕੋਈ ਫਲ ਨਹੀਂ ਲੱਗਦਾ। ਤੇ ਉਸ ਨਿਹੰਗ ਸਿੰਘ ਨੇ ਕਿਹਾ, ਮੈਂ ਆਪਣਾ ਜੀਵਨ ਸਫਲਾ ਕਰਨ ਵਾਸਤੇ ਇਹ ਕਾਰਜ ਕਰ ਰਿਹਾ ਹਾਂ। ਇਹ ਹੈ ਸਿੱਖਾਂ ਦੀ ਨਿਤ ਕਰਨੀ, ਇਹ ਹੈ ਗੁਰਸਿੱਖ ਦਾ ਸੇਵਾ ਦਾ ਭਾਵ। ਗੁਰਸਿੱਖਾਂ ਦੇ ਵਿੱਚ ਸੇਵਾ ਹੁੰਦੀ ਹੈ ਜੀਵਨ ਸਫਲਾ ਕਰਨ ਵਾਸਤੇ। ਤੇ ਪਿਆਰਿਓ, ਅਕਸਰ ਅਸੀਂ ਬਹੁਤ ਸਾਰੇ ਵੀਰਾਂ ਨੂੰ ਵੇਖਦੇ ਹਾਂ ਜਿਹੜੇ ਕਹਿ ਦਿੰਦੇ ਨੇ ਕਿ ਸਾਡੇ ਕੋਲ ਸੇਵਾ ਕਰਨ ਦਾ ਸਮਾਂ ਨਹੀਂ। ਤੇ ਮੈਂ ਮਾਫ ਕਰਿਓ ਇੱਕ ਬੇਨਤੀ ਕਰਾਂ, ਇਨਸਾਨ ਦੇ ਕੋਲ ਕੇਵਲ ਤੇ ਕੇਵਲ ਸਮਾਂ ਹੈ, ਸਮੇਂ ਤੋਂ ਬਿਨਾਂ ਇਨਸਾਨ ਦੇ ਕੋਲ ਕੁਝ ਨਹੀਂ। ਇੱਕ ਸਮਾਂ ਆਵੇਗਾ ਜਦੋਂ ਸਾਡੇ ਕੋਲ ਸਮਾਂ ਨਹੀਂ ਹੋਵੇਗਾ, ਸਾਡਾ ਅਖੀਰਲਾ ਦਮ ਨਿਕਲ ਜਾਵੇਗਾ ਤੇ ਸਾਡੇ ਸਾਰੇ ਸਾਧਨ ਘਰੇ ਉਵੇਂ ਦੇ ਉਵੇਂ ਰਹਿ ਜਾਣਗੇ, ਸਾਡਾ ਘਰ ਉਵੇਂ ਦਾ ਉਵੇਂ ਰਹਿ ਜਾਵੇਗਾ, ਰਿਸ਼ਤੇਦਾਰ ਉੱਥੇ ਰਹਿ ਜਾਣਗੇ, ਸਾਡਾ ਸਾਰਾ ਕਾਰੋਬਾਰ ਉੱਥੇ ਦਾ ਉੱਥੇ ਰਹਿ ਜਾਵੇਗਾ, ਪਰ ਸਾਡੇ ਕੋਲ ਸਮਾਂ ਨਹੀਂ ਹੋਵੇਗਾ। ਤੇ ਇਹ ਦੁਨੀਆ ਦਾ ਸਭ ਤੋਂ ਵੱਡਾ ਝੂਠ ਹੈ ਕਿ ਮੇਰੇ ਕੋਲ ਸਮਾਂ ਨਹੀਂ, ਮੇਰੇ ਕੋਲ ਸਮੇਂ ਤੋਂ ਅਲੱਗਾ ਹੈ ਹੀ ਕੁਝ ਨਹੀਂ। ਹਮ ਆਦਮੀ ਹਾਂ ਇੱਕ ਦਮੀ, ਅਸੀਂ ਇੱਕ ਦਮ ਦੇ ਮੁਥਾਜ ਹਾਂ। ਇਸ ਕਰਕੇ ਸਾਡੇ ਕੋਲ ਕੇਵਲ ਤੇ ਕੇਵਲ ਸਮਾਂ ਹੈ। ਤੇ ਇਸ ਸਮੇਂ ਨੂੰ ਸਕਾਰਥ ਕਿਵੇਂ ਕਰਨਾ, ਇਹ ਸਾਨੂੰ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੱਸਦੇ ਨੇ। ਇਸ ਕਰਕੇ ਪਿਆਰਿਓ, ਜਦੋਂ ਆਪਾਂ ਸਫਲ ਜੀਵਨ, ਸਫਲ ਮਾਰਗ ਦੀ ਗੱਲ ਕਰਦੇ ਹਾਂ ਨਾ, ਤੇ ਉਦੋਂ ਸਤਿਗੁਰੂ ਸਾਨੂੰ ਉਪਦੇਸ਼ ਦਿੰਦੇ ਨੇ ਕਿ ਸੇਵਾ ਫਿਰ ਕਿਹੜੀ ਕਰੀਏ ਜਿਸ ਦੇ ਨਾਲ ਸਾਡਾ ਜੀਵਨ ਸਫਲਾ ਹੋਵੇ। ਤੇ ਪਾਤਸ਼ਾਹ ਕਹਿੰਦੇ ਨੇ, ਗੁਰ ਕੀ ਸੇਵਾ ਸ਼ਬਦ ਵਿਚਾਰ। ਪਿਆਰਿਆ, ਜੇ ਗੁਰੂ ਦੀ ਸੇਵਾ ਕਰਨੀ ਹੈ ਨਾ, ਤੇ ਸਭ ਤੋਂ ਪਹਿਲੀ ਸੇਵਾ ਹੈ ਕਿ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਸ਼ੁਰੂ ਕਰ ਦੇ, ਗੁਰੂ ਦੇ ਉਪਦੇਸ਼ਾਂ ਦੇ ਉੱਪਰ ਚੱਲਣਾ ਸ਼ੁਰੂ ਕਰ ਦੇ। ਤੇ ਮੈਂ ਜਦੋਂ ਪ੍ਰੋਫੈਸਰ ਸਾਹਿਬ ਸਿੰਘ ਜੀ ਹੋਣਾਂ ਦਾ ਰਚਿਤ ਟੀਕਾ, ਜਿਹੜੇ ਉਹਨਾਂ ਨੇ ਗੁਰਬਾਣੀ ਦੀ ਵਿਆਖਿਆ ਕੀਤੀ ਹੈ, ਉਸ ਟੀਕੇ ਨੂੰ ਜਦੋਂ ਪੜ੍ਹਦਾ ਸਾਂ ਤੇ ਉੱਥੇ ਜਦੋਂ ਵੀ ਗੁਰੂ ਕੀ ਸੇਵਾ ਦੀ ਗੱਲ ਆਉਂਦੀ ਸੀ ਨਾ, ਤੇ ਪ੍ਰੋਫੈਸਰ ਸਾਹਿਬ ਹੋਣਾਂ ਨੇ ਉੱਥੇ ਬਕਾਇਦਾ ਇੱਕ ਵੱਖਰੇ ਤੌਰ ਦੇ ਉੱਪਰ ਲਿਖਿਆ ਹੁੰਦਾ ਸੀ, ਗੁਰੂ ਦੀ ਦੱਸੀ ਹੋਈ ਸੇਵਾ। ਤੇ ਮੈਂ ਉੱਥੇ ਸੋਚਦਾ ਸਾਂ ਕਿ ਇਹ ਸ਼ਾਇਦ ਉਹਨਾਂ ਨੇ ਵਾਧੂ ਜਿਹਾ ਲਿਖ ਦਿੱਤਾ ਹੈ ਕਿ ਗੁਰੂ ਦੀ ਦੱਸੀ ਹੋਈ ਸੇਵਾ, ਗੁਰੂ ਦੀ ਸੇਵਾ ਇੱਕੋ ਤਾਂ ਗੱਲ ਹੈ, ਪਰ ਹੌਲੀ ਹੌਲੀ ਸਮਝ ਆਈ ਕਿ ਗੁਰੂ ਦੀ ਦੱਸੀ ਹੋਈ ਸੇਵਾ ਕੀ ਹੈ। ਕਿਉਂਕਿ ਜਦੋਂ ਆਪਾਂ ਗੁਰੂ ਦੀ ਸੇਵਾ ਗੱਲ ਕਰਾਂਗੇ ਤੇ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਗੁਰੂ ਦੀ ਦੱਸੀ ਹੋਈ ਸੇਵਾ ਕਰਾਂਗੇ ਤੇ ਗੁਰੂ ਪ੍ਰਸੰਨ ਹੋਵੇਗਾ। ਜੇਕਰ ਗੁਰੂ ਦੀ ਸੇਵਾ ਕਰਾਂਗੇ ਤੇ ਹੋ ਸਕਦਾ ਹੈ ਅਸੀਂ ਆਪਣੀ ਮਨ ਬਿਰਤੀ ਦੇ ਨਾਲ, ਆਪਣੀ ਤੰਗਦਿਲੀ ਦੇ ਨਾਲ ਜਾਂ ਆਪਣੀ ਬੁੱਧੀ ਦੇ ਨਾਲ ਉਨੀ ਕੁ ਕਰੀਏ ਜਿਹੜੀ ਬੇਲੋੜੀ ਹੋਵੇ, ਜਿਸ ਦੀ ਲੋੜ ਨਾ ਹੋਵੇ। ਤੇ ਪਾਤਸ਼ਾਹ ਕਹਿੰਦੇ ਨੇ, ਪਿਆਰਿਆ, ਸਾ ਸੇਵਾ ਕੀਤੀ ਸਫਲ ਹੈ ਜਿਸ ਸਤਿਗੁਰ ਕਾ ਮਨ ਮੰਨੇ। ਅਸਲ ਦੇ ਵਿੱਚ ਸੇਵਾ ਉਹ ਕਰਨੀ ਹੈ ਜਿਸ ਦੇ ਨਾਲ ਕਿਸੇ ਦਾ ਭਲਾ ਹੋਵੇ ਤੇ ਜਿਸ ਦੇ ਨਾਲ ਤੇਰਾ ਪ੍ਰਭੂ ਪਤੀ ਪਰਮਾਤਮਾ ਤੇਰੇ ਤੋਂ ਖੁਸ਼ ਹੋਵੇ।
ਹੁਣ ਸੇਵਾ ਆਪਾਂ ਕਿਵੇਂ ਕਰੀਏ? ਪਾਤਸ਼ਾਹ ਕਹਿੰਦੇ ਨੇ, ਪਿਆਰਿਆ, ਤੂੰ ਜਿਹੜੇ ਕੰਮ ਦੇ ਵਿੱਚ ਨਿਪੁੰਨ ਹੈ ਨਾ, ਜੇਕਰ ਤੂੰ ਚੰਗਾ ਟੀਚਰ ਹੈ ਨਾ, ਇਮਾਨਦਾਰੀ ਦੇ ਨਾਲ ਆਪਣੀ ਵਿੱਦਿਆ ਜਿਹੜੀ ਹੈ ਲੋਕਾਂ ਦੇ ਵਿੱਚ ਵੰਡ, ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ। ਤੇ ਜੇ ਉਸ ਦੇ ਵਿੱਚ ਤੂੰ ਸੇਵਾ ਕਰਨੀ ਚਾਹੁੰਦਾ ਹੈ, ਹੋਰ ਵਧੇਰੇ ਸਫਲ ਜੀਵਨ ਕਰਨ ਵਾਸਤੇ ਸੇਵਾ ਕਰਨੀ ਚਾਹੁੰਦਾ ਹੈ, ਤੇ ਫਿਰ ਇੱਕ ਕੰਮ ਕਰ, ਤੂੰ ਸਕੂਲ ਦੇ ਵਿੱਚ ਤੇ ਬੱਚਿਆਂ ਨੂੰ ਪੜ੍ਹਾਉਂਦਾ ਹੈ ਬਤੌਰ ਨੌਕਰ ਹੋ ਕੇ, ਬਤੌਰ ਆਪਣੀ ਨੌਕਰੀ ਦੇ ਦੌਰਾਨ ਤੂੰ ਬੱਚਿਆਂ ਨੂੰ ਸਕੂਲ ਦੇ ਵਿੱਚ ਪੜ੍ਹਾਉਂਦਾ ਹੈ, ਪਰ ਇਸ ਤੋਂ ਅਲੱਗਾ ਕੁਝ ਗਰੀਬ ਬੱਚਿਆਂ ਨੂੰ, ਲੋੜਵੰਦ ਬੱਚਿਆਂ ਨੂੰ ਵੇਖ ਜਿਹੜੇ ਪੜ੍ਹ ਨਹੀਂ ਸਕਦੇ, ਉਹਨਾਂ ਬੱਚਿਆਂ ਦੀ ਵੱਖਰੀ ਟਿਊਸ਼ਨ ਰੱਖ ਲਾ, ਇਹ ਤੇਰੀ ਸੇਵਾ ਹੈ। ਜੇਕਰ ਡਾਕਟਰ ਕਹੇ ਕਿ ਮੈਂ ਡਾਕਟਰ ਹਾਂ ਤੇ ਮੈਂ ਆਪਣਾ ਜੀਵਨ ਸਫਲਾ ਕਰਨਾ ਹੈ, ਮੈਂ ਡਾਕਟਰ ਦਾ ਕੰਮ ਕਰਕੇ ਲੋਕਾਂ ਦੀ ਛਿੱਲ ਲਾਹ ਦੇਵਾਂ, ਮੈਂ ਲੋਕਾਂ ਦੇ ਕੋਲੋਂ ਪੈਸਾ ਹੜੱਪ ਲਵਾਂ, ਫਿਰ ਗੁਰੂ ਘਰ ਜਾ ਕੇ ਭਾਂਡੇ ਮਾਂਜ ਆਵਾਂ, ਤੇ ਪਿਆਰਿਓ ਇਹ ਸੇਵਾ ਨਹੀਂ, ਇਹ ਕੇਵਲ ਤੇ ਕੇਵਲ ਕਪਟ ਹੈ, ਭਰਮ ਹੈ। ਤੇ ਪਾਤਸ਼ਾਹ ਕਹਿੰਦੇ ਨੇ, ਪਿਆਰੇ ਜੇ ਤੂੰ ਸੇਵਾ ਕਰਨੀ ਆ ਤੇ ਡਾਕਟਰ ਵਾਸਤੇ ਸੇਵਾ ਕਰਨੀ ਕਿੰਨੀ ਸੌਖੀ ਦੱਸੀ। ਪਾਤਸ਼ਾਹ ਕਹਿੰਦੇ, ਪਿਆਰਿਆ ਤੂੰ ਚੰਗਾ ਡਾਕਟਰ ਹੈ, ਇੱਕ ਚੰਗਾ ਵੈਦ ਹੈ, ਤੂੰ ਚੰਗਾ ਇਲਾਜ ਕਰ ਸਕਦਾ ਹੈ, ਇਮਾਨਦਾਰੀ ਦੇ ਨਾਲ ਕਿਸੇ ਦਾ ਇਲਾਜ ਕਰ ਦੇ, ਜੇਕਰ ਤੈਨੂੰ ਕੋਈ ਲੋੜਵੰਦ ਦਿਖਦਾ ਹੈ ਤੇ ਉਸ ਦੀ ਮਦਦ ਕਰ ਦੇ, ਇਹ ਤੇਰੀ ਹੈ ਸੇਵਾ। ਭਾਵ ਜਿਹੜਾ ਬੰਦਾ ਜਿਸ ਕੰਮ ਦੇ ਵਿੱਚ ਨਿਪੁੰਨ ਹੈ ਉਹੀ ਕੰਮ ਕਰੇ ਤੇ ਇਹ ਉਸ ਦੀ ਸੇਵਾ ਹੋਵੇਗੀ। ਪਰ ਜੇਕਰ ਕਿਸੇ ਹੋਰ ਕੰਮ ਦੇ ਵਿੱਚ ਨਿਪੁੰਨ ਵਿਅਕਤੀ ਕੋਈ ਹੋਰ ਕੰਮ ਕਰਦਾ ਹੈ ਤੇ ਪਿਆਰੋ ਇਹ ਸੇਵਾ ਨਹੀਂ, ਕੇਵਲ ਤੇ ਕੇਵਲ ਕਪਟ ਹੈ। ਇਹਦੇ ਵਿੱਚ ਇਹ ਨਹੀਂ ਕਿ ਸਾਨੂੰ ਗੁਰੂ ਘਰਾਂ ਦੇ ਵਿੱਚ ਜੋੜਿਆਂ ਦੀ, ਮਾਰਬਲ ਸਫਾਈ ਦੀ ਜਾਂ ਲੰਗਰ ਦੇ ਵਿੱਚ ਸੇਵਾ ਨਹੀਂ ਕਰਨੀ ਚਾਹੀਦੀ, ਉਹ ਸਾਡਾ ਇੱਕ ਵੱਖਰਾ ਫਰਜ਼ ਹੈ। ਪਰ ਕੇਵਲ ਤੇ ਕੇਵਲ ਅਸੀਂ ਉਸ ਤੱਕ ਸੀਮਤ ਨਾ ਰਹੀਏ ਕਿ ਅਸੀਂ ਗੁਰੂ ਘਰਾਂ ਦੇ ਵਿੱਚ ਜਾ ਕੇ ਲੰਗਰ ਦੇ ਵਿੱਚ ਭਾਂਡੇ ਮਾਂਜ ਕੇ ਆ ਕੇ ਤੇ ਘਰ ਦੇ ਵਿੱਚ ਆਪਣੇ ਰਿਸ਼ਤੇਦਾਰ, ਭੈਣ ਭਰਾਵਾਂ, ਲੋੜਵੰਦ ਪਰਿਵਾਰਾਂ ਦੇ ਨਾਲ ਈਰਖਾ ਕਰੀ ਜਾਈਏ, ਇਹ ਸਾਡੀ ਸੇਵਾ ਨਹੀਂ। ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਗੋਲਕ ਦੇ ਵਿੱਚ ਮਾਇਆ ਪਾ ਕੇ ਅਰਦਾਸ ਕਰਾ ਦਈਏ, ਪਰ ਸਾਡਾ ਆਪਣਾ ਕੋਈ ਭੈਣ ਭਰਾ ਭੁੱਖਾ ਸੌਂਦਾ ਹੋਵੇ ਰਾਤ ਨੂੰ, ਅਸੀਂ ਉਸ ਨੂੰ ਪ੍ਰਸ਼ਾਦਾ ਛਕਾਉਣ ਦੀ ਜਗ੍ਹਾ ਗੁਰੂ ਘਰ ਦੇ ਵਿੱਚ ਜਾ ਕੇ ਤੇ ਮਾਇਆ ਪਾ ਆਈਏ, ਫਿਰ ਸਾਡੀ ਸੇਵਾ ਨਹੀਂ, ਕੇਵਲ ਤੇ ਕੇਵਲ ਕਪਟ ਹੈ। ਇਹ ਗੁਰੂ ਦੇ ਨਾਲ ਵੀ ਧੋਖਾ ਹੈ, ਸਾਡੇ ਆਪਣੇ ਆਪ ਦੇ ਨਾਲ ਵੀ ਧੋਖਾ ਹੈ। ਕਿਉਂਕਿ ਆਪਾਂ ਕਈ ਵਾਰ ਸੋਚਦੇ ਹਾਂ ਕਿ ਮੈਂ ਹਾਂ ਤੇ ਸਾਰਾ ਕੰਮਕਾਰ ਹੋ ਰਿਹਾ ਹੈ, ਮੈਂ ਹਾਂ ਤੇ ਸਾਰਾ ਘਰ ਚੱਲ ਰਿਹਾ ਹੈ, ਪਰ ਪਾਤਸ਼ਾਹ ਨੇ ਕਿਹਾ, ਕਹਿਣ ਲੱਗੇ ਪਿਆਰਿਆ ਤੈਨੂੰ ਇਹ ਬਹੁਤ ਵੱਡਾ ਹੰਕਾਰ ਹੈ, ਕਿਉਂਕਿ ਜਦੋਂ ਤੂੰ ਨਹੀਂ ਸੀ ਉਦੋਂ ਦੱਸ ਕਿਹੜਾ ਕੰਮ ਰੁਕਿਆ ਸੀ, ਤੇ ਜਦੋਂ ਤੂੰ ਪੈਦਾ ਹੋ ਗਿਆ, ਇਸ ਸੰਸਾਰ ਦੇ ਵਿੱਚ ਆ ਗਿਆ, ਉਦੋਂ ਤੂੰ ਆਪਣੇ ਤੌਰ ਤੇ ਵੱਖਰਾ ਕੀ ਕਰ ਦਿੱਤਾ। ਪਾਤਸ਼ਾਹ ਕਹਿੰਦੇ ਜਾਂ ਨਾ ਸਿਆਂ ਕਿਆ ਚਾਕਰੀ, ਜਾਂ ਜੰਮੇ ਕਿਆ ਕਾਰ। ਕਹਿਣ ਲੱਗੇ ਜਦੋਂ ਤੂੰ ਨਹੀਂ ਸੀ ਉਦੋਂ ਤੂੰ ਕੀ ਕਰ ਲੈਂਦਾ ਸੀ, ਜਾਂ ਉਦੋਂ ਕੀ ਸੀ ਜਿਹੜਾ ਤੇਰੇ ਤੋਂ ਬਿਨਾਂ ਨਹੀਂ ਸੀ ਹੁੰਦਾ। ਤੇ ਕਹਿੰਦੇ ਜਾਂ ਜੰਮੇ ਕਿਆ ਕਾਰ, ਜਦੋਂ ਤੂੰ ਪੈਦਾ ਵੀ ਹੋ ਗਿਆ ਜਦੋਂ ਤੂੰ ਇਸ ਸੰਸਾਰ ਦੇ ਵਿੱਚ ਆ ਵੀ ਗਿਆ ਤੇ ਪਿਆਰਿਆ ਫਿਰ ਵੀ ਤੂੰ ਕੀ ਕਰ ਦਿੱਤਾ? ਕਿਉਂਕਿ ਅਸਲ ਦੇ ਵਿੱਚ ਸਭ ਕਾਰਨ ਕਰਤਾ ਕਰੇ ਦੇਖੈ ਵਾਰੋ ਵਾਰ, ਕਰਨ ਵਾਲਾ ਤੇ ਉਹ ਅਕਾਲ ਪੁਰਖ ਪਰਮਾਤਮਾ ਹੈ, ਰੋਜ਼ੀ ਰੋਟੀ ਦੇਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਹੈ, ਸਹਾਰਾ ਦੇਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਹੈ। ਤੇ ਪਿਆਰਿਆ ਤੂੰ ਦੋ ਵੇਲੇ ਦੀ ਰੋਟੀ ਦੇ ਕੇ ਕਿਸੇ ਨੂੰ ਇੱਕ ਸਮੇਂ ਦੀ, ਤੇ ਉਸ ਦੇ ਨਾਲ ਹੀ ਆਪਣੇ ਮਨ ਦੇ ਵਿੱਚ ਹੰਕਾਰ ਪੈਦਾ ਕਰ ਲਿਆ ਕਿ ਮੇਰੇ ਟੁਕੜਾਂ ਦੇ ਉੱਪਰ ਪਲਦੇ ਹਨ। ਇਹ ਤੇਰਾ ਕੇਵਲ ਤੇ ਕੇਵਲ ਹੰਕਾਰ ਹੈ, ਇਹ ਸੇਵਾ ਨਹੀਂ, ਇਹ ਤੇਰੇ ਅੰਦਰ ਉਹ ਭਾਵਨਾ ਨਹੀਂ। ਉਹ ਭਾਵਨਾ ਕਦੋਂ ਆਵੇਗੀ? ਜਦੋਂ ਅਸੀਂ ਸੇਵਾ ਨੂੰ ਸਮਝਾਂਗੇ। ਤੇ ਸੇਵਾ ਕਿਹੜੀ ਹੈ? ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ। ਸੇਵਾ ਕੀਤੀ ਉਹ ਸਫਲ ਹੈ ਜਿਸ ਦੇ ਨਾਲ ਪ੍ਰਭੂ ਪਤੀ ਪ੍ਰਮਾਤਮਾ ਅਕਾਲ ਪੁਰਖ ਪ੍ਰਸੰਨ ਹੁੰਦਾ ਹੈ, ਸਾਡਾ ਗੁਰੂ ਪ੍ਰਸੰਨ ਹੁੰਦਾ ਹੈ। ਤੇ ਗੁਰੂ ਪ੍ਰਸੰਨ ਹੁੰਦਾ ਹੈ ਜਦੋਂ ਲੋੜਵੰਦ ਉਸ ਦੀ ਕਾਇਨਾਤ ਦੇ ਬੰਦਿਆਂ ਨੂੰ, ਉਸ ਦੇ ਅੰਸ਼ ਤੋਂ ਪੈਦਾ ਹੋਏ ਸਰੀਰਾਂ ਦੀ ਆਪਾਂ ਹਿਫਾਜ਼ਤ ਕਰਦੇ ਹਾਂ, ਆਪਣਾ ਜੀਵਨ ਸਫਲਾ ਕਰਦੇ ਹਾਂ। ਅਕਾਲ ਪੁਰਖ ਨੇ ਜਿੰਨੀ ਖੁਰਾਕ ਸਾਨੂੰ ਦਿੱਤੀ ਹੈ, ਉਸ ਖੁਰਾਕ ਦਾ ਸਦਉਪਯੋਗ ਕਰਦੇ ਹੋਏ ਅਸੀਂ ਲੋਕਾਂ ਨੂੰ ਖੁਰਾਕ ਵੰਡਦੇ ਹਾਂ, ਅਸੀਂ ਲੋਕਾਂ ਦੇ ਵਿੱਚ ਭਲੇ ਦਾ ਕੰਮ ਕਰਦੇ ਹਾਂ। ਇਹ ਹੈ ਸੇਵਾ। ਤੇ ਫਿਰ ਸਿਮਰਨ ਕਿੱਦਾਂ ਕੀਤਾ ਜਾਵੇ? ਹੁਣ ਕੱਲੀ ਸੇਵਾ ਕਰਾਂਗੇ ਤੇ ਮਨ ਦੇ ਵਿੱਚ ਹੰਕਾਰ ਆਵੇਗਾ ਕਿ ਮੈਂ ਕਰ ਰਿਹਾ। ਜਦੋਂ ਮਨ ਦੇ ਵਿੱਚ ਇਹ ਗੱਲ ਆ ਗਈ ਕਿ ਮੈਂ ਕਰ ਰਿਹਾ ਹਾਂ, ਫਿਰ ਉਹ ਹੰਕਾਰ ਆ ਜਾਵੇਗਾ। ਸੇਵਾ ਕਰਨ ਦੇ ਨਾਲ ਅਸੀਂ ਕਈ ਵਿਕਾਰਾਂ ਤੋਂ ਛੁਟਕਾਰਾ ਪਾਉਣਾ ਹੈ, ਪਰ ਸੇਵਾ ਦੇ ਨਾਲ ਇੱਕ ਵੱਡਾ ਹੰਕਾਰ ਹਉਮੈ ਇਨਸਾਨ ਦੇ ਅੰਦਰ ਆ ਜਾਂਦੀ ਹੈ। ਤੇ ਪਾਤਸ਼ਾਹ ਕਹਿੰਦੇ ਕਿ ਪਿਆਰਿਆ, ਸੇਵਾ ਕਰਨ ਵਾਸਤੇ ਤੈਨੂੰ ਹਰੇਕ ਧਰਮ ਨੇ ਕਿਹਾ ਹੈ ਕਿ ਸੇਵਾ ਕਰ, ਪਰ ਕਿਸੇ ਧਰਮ ਨੇ ਇਹ ਨਹੀਂ ਕਿਹਾ ਕਿ ਸੇਵਾ ਕਰਨ ਤੋਂ ਬਾਅਦ ਆ ਜਿਹੜਾ ਹੰਕਾਰ ਆਉਂਦਾ ਹੈ ਉਸ ਦੇ ਨਾਲ ਕਿਵੇਂ ਨਜਿੱਠਿਆ ਜਾਵੇ। ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਉਹ ਵੀ ਸਮਝਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਕਰ ਪੁੰਨਹੁ ਨੀਚ ਸਦਾਈਐ। ਪਿਆਰਿਆ ਤੂੰ ਸੇਵਾ ਕਰ, ਸਿਮਰਨ ਕਰ, ਸੇਵਾ ਕਰਕੇ ਲੋਕਾਂ ਦਾ ਭਲਾ ਕਰ, ਲੋੜਵੰਦਾਂ ਦੀ ਮਦਦ ਕਰ, ਤੇ ਲੋੜਵੰਦਾਂ ਦੀ ਮਦਦ ਕਰਕੇ ਸਾਰਾ ਕੁਝ ਉਸ ਪਰਮਾਤਮਾ ਦੇ ਅੱਗੇ ਰੱਖ ਦੇ, ਕਹਿ ਪਰਮਾਤਮਾ ਜੀਓ, ਅਕਾਲ ਪੁਰਖ ਜੀਓ, ਸਾਰਾ ਕੁਝ ਤੁਸਾਂ ਨੇ ਕੀਤਾ, ਮੈਂ ਤਾਂ ਕੇਵਲ ਤੇ ਕੇਵਲ ਇੱਕ ਜਰੀਆ ਹਾਂ, ਤੇ ਇਸ ਜਰੀਏ ਦੇ ਰਾਹੀਂ ਤੁਸੀਂ ਜਿਹੜਾ ਕਾਰਜ ਕੀਤਾ ਹੈ ਇਹ ਕਾਰਜ ਤੁਹਾਡਾ ਹੈ। ਜਦੋਂ ਤੇਰੇ ਅੰਦਰ ਇਹ ਭਾਵਨਾ ਆ ਜਾਵੇਗੀ ਕਿ ਕਰ ਪੁੰਨਹੁ ਨੀਚ ਸਦਾਈਐ, ਫਿਰ ਕਹਿੰਦੇ ਤੇਰੇ ਅੰਦਰੋਂ ਹਉਮੈ ਦਾ ਜਿਹੜਾ ਹੰਕਾਰ ਦਾ ਭਾਵ ਹੈ ਉਹ ਅੰਦਰੋਂ ਖਤਮ ਹੋ ਜਾਵੇਗਾ। ਕਿਉਂਕਿ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇੱਕ ਠਾਏ। ਇਹਨਾਂ ਦੋਵਾਂ ਦਾ ਇੱਕ ਥਾਂ ਦੇ ਉੱਪਰ ਵਸੇਬਾ ਨਹੀਂ ਹੋ ਸਕਦਾ। ਜਾਂ ਤੇ ਪ੍ਰਭੂ ਦਾ ਨਾਮ ਵਸੇਗਾ, ਉਸ ਦੇ ਨਿਯਮ ਵਸਣਗੇ, ਉਸ ਦਾ ਆਪਾ ਭਾਵ ਵਸੇਗਾ, ਜਾਂ ਇਨਸਾਨ ਦੇ ਹਿਰਦੇ ਦੇ ਅੰਦਰ ਹੰਕਾਰ, ਹਉਮੈ ਵਸੇਗੀ। ਤੇ ਪਾਤਸ਼ਾਹ ਕਹਿੰਦੇ ਹਉਮੈ ਦਾ ਤੇ ਨਾਮ ਦਾ ਕੋਈ ਮੇਲ ਨਹੀਂ, ਇਹ ਦੋਵੇਂ ਇੱਕ ਦੂਜੇ ਦੇ ਵਿਪਰੀਤ ਹਨ। ਜਦੋਂ ਮੇਰੇ ਅੰਦਰ ਮੈਂ ਆ ਗਈ, ਉਦੋਂ ਮੇਰੇ ਅੰਦਰ ਹਉਮੈ ਆ ਗਈ। ਜਦੋਂ ਮੇਰੇ ਅੰਦਰ ਤੂੰ ਆ ਗਿਆ ਤੇ ਫਿਰ ਪਰਮਾਤਮਾ ਸਾਰਾ ਕੁਝ ਤੇਰਾ ਹੈ, ਮੇਰਾ ਇੱਥੇ ਹੈ ਵੀ ਕੀ, ਮੈਂ ਇੱਥੇ ਲੈ ਕੇ ਵੀ ਕੀ ਆਇਆ, ਮੈਂ ਇੱਥੋਂ ਲੈ ਕੇ ਵੀ ਕੀ ਜਾਣਾ। ਇਸ ਕਰਕੇ ਸਾਰਾ ਪਰਮਾਤਮਾ ਤੇਰਾ ਹੈ। ਤੇਰਾ ਦਿੱਤਾ ਤੇਰੇ ਹੋਏ ਜੀਵਾਂ, ਤੇਰੇ ਜੀਵਾਂ ਨੂੰ ਤੇਰੇ ਬਣਾਏ ਬੰਦਿਆਂ ਦੇ ਵਿੱਚ ਵੰਡ ਦਿੱਤਾ, ਇਹ ਮੇਰੀ ਸੇਵਾ ਹੈ, ਇਹੀ ਮੇਰਾ ਕੀਤਾ ਜੀਵਨ ਸਫਲਾ ਹੈ। ਤੇ ਇਸ ਤੋਂ ਬਾਅਦ ਪਿਆਰਿਓ, ਇਹੀ ਸਾਡਾ ਸਿਮਰਨ ਹੈ। ਜਦੋਂ ਅਸੀਂ ਪਰਮਾਤਮਾ ਨੂੰ ਇਸ ਢੰਗ ਦੇ ਨਾਲ ਯਾਦ ਰੱਖਾਂਗੇ ਨਾ, ਹਰ ਵੇਲੇ ਪਰਮਾਤਮਾ ਦੀ ਯਾਦ ਦੇ ਵਿੱਚ ਰਵਾਂਗੇ, ਤੇ ਜਦੋਂ ਅਸੀਂ ਕੋਈ ਚੰਗਾ ਕਾਰਜ ਕਰੀਏ, ਸੇਵਾ ਕਰੀਏ, ਕਿਸੇ ਲੋੜਵੰਦ ਦੀ ਮਦਦ ਕਰੀਏ, ਤੇ ਉਸ ਤੋਂ ਬਾਅਦ ਜਦੋਂ ਆਪਾਂ ਪਰਮਾਤਮਾ ਦੀ ਯਾਦ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਨੀਚ ਅਖਵਾਲਾਂਗੇ ਨਾ, ਆਪਣੇ ਆਪ ਨੂੰ ਨਿਮਾਣਾ ਅਖਵਾਲਾਂਗੇ, ਜਦੋਂ ਇਹ ਕਹਿ ਦੇਵਾਂਗੇ ਕਿ ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ, ਤਰਸ ਪਿਆ ਮਿਹਰ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੈ ਤਾਂ ਜੀਵਾਂ ਤਨ ਮਨ ਥੀਵੈ ਹਰਿਆ। ਤੇ ਫਿਰ ਪਿਆਰਿਆ ਤੇਰੀ ਕੀਤੀ ਸੇਵਾ ਸਫਲੀ ਹੈ ਤੇ ਇਹੀ ਤੇਰਾ ਸਿਮਰਨ ਹੈ ਕਿ ਤੂੰ ਹਰ ਵੇਲੇ ਉਸ ਪਰਮਾਤਮਾ ਦੀ ਯਾਦ ਦੇ ਅੰਦਰ ਰਹੇ, ਜੋ ਵੀ ਕੁਝ ਕਰੇ ਉਹ ਪਰਮਾਤਮਾ ਦੇ ਅੱਗੇ ਅਰਪਣ ਕਰ ਦੇਵੇਂ ਕਿ ਪਰਮਾਤਮਾ ਇਹ ਤੇਰਾ ਕੀਤਾ ਹੈ, ਇਸ ਦੇ ਵਿੱਚ ਮੇਰਾ ਕੁਝ ਨਹੀਂ, ਸਾਰਾ ਕੁਝ ਤੂੰ ਕੀਤਾ, ਪਰਮਾਤਮਾ ਤੂੰ ਕਰਵਾਇਆ, ਤੇਰੀਆਂ ਦਿੱਤੀਆਂ ਦਾਤਾਂ ਦੇ ਨਾਲ ਕੀਤਾ ਹੈ। ਨਾ ਮੈਂ ਕੁਝ ਲੈ ਕੇ ਆਇਆ, ਨਾ ਮੈਂ ਕੁਝ ਕੀਤਾ ਹੈ, ਨਾ ਮੈਂ ਕੁਝ ਕਰਨ ਦੇ ਯੋਗ ਹਾਂ, ਕਿਉਂਕਿ ਪਰਮਾਤਮਾ ਜੀਓ, ਅਕਾਲ ਪੁਰਖ ਜੀਓ, ਤੁਹਾਡੇ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਇਸ ਕਰਕੇ ਪਿਆਰਿਓ, ਸਾਨੂੰ ਲੋੜ ਹੈ ਸਾਡੇ ਅੰਦਰ ਨਿਰਾਰਥ ਕਰਮ ਛੱਡ ਕੇ ਸਕਾਰਥ ਕਰਮ ਜਿਹੜੇ ਨੇ ਭਰਨ ਦੀ ਲੋੜ ਹੈ। ਇਸੇ ਕਰਕੇ ਜਦੋਂ ਆਪਾਂ ਸੇਵਾ ਕਰਦੇ ਹਾਂ, ਜਿਹੜਾ ਸਾਨੂੰ ਮਾਣ ਸਤਿਕਾਰ ਮਿਲਦਾ ਹੈ, ਜਿਹੜਾ ਸਾਡੇ ਅੰਦਰ ਹਉਮੈ ਪੈਦਾ ਕਰਦਾ ਹੈ, ਉਸ ਤੋਂ ਬਚਣ ਦਾ ਇੱਕ ਢੰਗ ਹੈ। ਮੈਂ ਇੱਕ ਵੀਡੀਓ ਵੇਖ ਰਿਹਾ ਸਾਂ, ਉਸ ਦੇ ਵਿੱਚ ਇੱਕ ਵੀਰ ਨੇ ਜ਼ਿਕਰ ਕੀਤਾ, ਕਹਿੰਦਾ ਕਿ ਇੱਕ ਪਿੰਡ ਦੇ ਵਿੱਚ ਇੱਕ ਖੂਹ ਸੀ, ਉਸ ਦੇ ਵਿੱਚ ਇੱਕ ਗਧਾ ਡਿੱਗ ਗਿਆ। ਪਿੰਡ ਵਾਲਿਆਂ ਨੇ ਸੋਚਿਆ ਕਿ ਜਿੰਨੇ ਦਾ ਆਪਾਂ ਖਰਚਾ ਗਧੇ ਨੂੰ ਬਾਹਰ ਕੱਢਣ ਤੇ ਲਾਉਣਾ ਹੈ, ਓਨੇ ਦਾ ਇਸ ਗਧੇ ਦਾ ਮੁੱਲ ਨਹੀਂ, ਇਸ ਕਰਕੇ ਕਿਉਂ ਨਾ ਇਸ ਗਧੇ ਨੂੰ ਇਸੇ ਖੂਹ ਦੇ ਵਿੱਚ ਪੂਰ ਦਿੱਤਾ ਜਾਵੇ, ਇਸ ਖੂਹ ਦੇ ਵਿੱਚ ਮਿੱਟੀ ਸੁੱਟ ਦਿੱਤੀ ਜਾਵੇ। ਇੱਕ ਤਾਂ ਇਹ ਗਧਾ ਵਿੱਚ ਨੱਪਿਆ ਜਾਵੇਗਾ, ਦੂਜਾ ਖੂਹ ਵੀ ਪੂਰਿਆ ਜਾਵੇਗਾ, ਅਗਾਂਹ ਵਾਸਤੇ ਕਿਸੇ ਦਾ ਨੁਕਸਾਨ ਨਾ ਹੋਵੇ। ਉਹਨਾਂ ਨੇ ਇਸੇ ਤਰੀਕੇ ਦੇ ਨਾਲ ਮਿੱਟੀ ਪਾਉਣੀ ਸ਼ੁਰੂ ਕੀਤੀ ਵਾਰੀ-ਵਾਰੀ, ਤੇ ਕੁਝ ਸਮੇਂ ਬਾਅਦ ਵੇਖਦੇ ਨੇ ਕਿ ਗਧਾ ਸਾਰੇ ਪਿੰਡ ਦੇ ਵਿੱਚ ਤੁਰਿਆ ਫਿਰ ਰਿਹਾ। ਤੇ ਸਾਰੇ ਪਿੰਡ ਵਾਲੇ ਜਿਸ ਜਗ੍ਹਾ ਦੇ ਉੱਪਰ ਖੂਹ ਸੀ, ਜਿਹੜੇ ਵੀਰ ਮਿੱਟੀ ਪਾ ਰਹੇ ਸਨ, ਉਹਨਾਂ ਨੂੰ ਆ ਕੇ ਪੁੱਛਦੇ ਹਨ ਕਿ ਗਧਾ ਕਿਵੇਂ ਬਾਹਰ ਆ ਗਿਆ। ਤੇ ਉਹਨਾਂ ਨੇ ਕਿਹਾ, ਕਹਿੰਦੇ ਜਦੋਂ ਅਸੀਂ ਉਸ ਦੇ ਉੱਪਰ ਮਿੱਟੀ ਪਾਉਂਦੇ ਸਾਂ ਨਾ, ਤੇ ਗਧਾ ਉਸ ਮਿੱਟੀ ਨੂੰ ਝਾੜ ਲੈਂਦਾ ਸੀ, ਤੇ ਜਦੋਂ ਉਸ ਮਿੱਟੀ ਨੂੰ ਝਾੜਦਾ ਸੀ ਤੇ ਝਾੜਦਾ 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 ਖੂਹ ਤੋਂ ਬਾਹਰ ਆ ਗਿਆ ਤੇ ਆਜ਼ਾਦ ਹੋ ਗਿਆ। ਇਸੇ ਢੰਗ ਦੇ ਨਾਲ ਸਾਡਾ ਮਨ ਗਧਾ ਹੈ, ਸਾਡਾ ਮਨ ਖੋਤਾ ਹੈ। ਇਸ ਖੋਤੇ ਮਨ ਦੇ ਉੱਪਰ ਜਦੋਂ ਸਨਮਾਨ ਸਤਿਕਾਰ ਦਾ ਭਾਵ ਪਵੇਗਾ, ਮਾਨ ਸਤਿਕਾਰ ਦੀ ਮਿੱਟੀ ਪਵੇਗੀ, ਤੇ ਇਸ ਨੇ ਇਸ ਮਾਣ ਸਤਿਕਾਰ ਦੇ ਹੇਠਾਂ ਦੱਬੇ ਜਾਣਾ ਹੈ। ਇਸ ਮਾਣ ਸਤਿਕਾਰ ਦੇ ਹੇਠਾਂ ਦੱਬਿਆ ਗਿਆ ਇਹ ਸਾਡਾ ਮਨ ਵਿਕਾਰਾਂ ਦੇ ਵਿੱਚ ਗਰਸਿਆ ਜਾਵੇਗਾ, ਹਉਮੈ ਦਾ ਸ਼ਿਕਾਰ ਹੋਵੇਗਾ। ਪਰ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ ਕਿ ਪਾਤਸ਼ਾਹ ਜੀਓ, ਅਸੀਂ ਆਪਣੇ ਉੱਪਰ ਪੈਂਦੇ ਇਸ ਮਾਣ ਸਤਿਕਾਰ ਦੀ ਮਿੱਟੀ ਨੂੰ ਝਾੜੀ ਜਾਈਏ ਤੁਹਾਡੀ ਕਿਰਪਾ ਦੇ ਨਾਲ, ਕਿਉਂਕਿ ਇਹ ਵੀ ਕੰਮ ਮੈਂ ਨਹੀਂ ਕਰ ਸਕਦਾ, ਅਸੀਂ ਇੱਕ ਕੰਮ ਵੀ ਆਪਣੇ ਕੋਲੋਂ ਨਹੀਂ ਕਰ ਸਕਦੇ। ਪਾਤਸ਼ਾਹ ਜੀ, ਸਾਡੇ ਉੱਪਰ ਜੇ ਮਾਣ ਸਤਿਕਾਰ ਹੈ, ਸਾਨੂੰ ਕੋਈ ਮਾਣ ਸਤਿਕਾਰ ਤੁਸੀਂ ਦਵਾ ਰਹੇ ਹੋ, ਤੇ ਇਸ ਮਾਣ ਸਤਿਕਾਰ ਦੀ ਮਿੱਟੀ ਨੂੰ ਵੀ ਤੁਸੀਂ ਆਪ ਹੀ ਝਾੜ ਦੇਣਾ। ਸਾਡੇ ਹਿਰਦੇ ਦੇ ਅੰਦਰ ਕੋਈ ਅਜਿਹਾ ਭਾਵਨਾ ਆਵੇ ਕਿ ਇਹ ਮਾਣ ਸਤਿਕਾਰ ਮੈਨੂੰ ਮਿਲ ਰਿਹਾ, ਕਿਉਂਕਿ ਇਹ ਪਾਤਸ਼ਾਹ ਜੀ ਤੁਹਾਡੀ ਦੇਣ ਹੈ। ਤੇ ਜਦੋਂ ਅਸੀਂ ਇਸ ਢੰਗ ਦੇ ਨਾਲ ਚੱਲਾਂਗੇ ਤੇ ਪਿਆਰੋ, ਇੱਕ ਦਿਨ ਅਸੀਂ ਸਮਾਜ ਦੇ ਭਲੇ ਵਾਸਤੇ ਕਾਰਜ ਕਰ ਸਕਦੇ ਹਾਂ। ਇਸ ਕਰਕੇ ਸਾਨੂੰ ਸਮਝਣ ਦੀ ਲੋੜ ਹੈ ਕਿ ਅਸੀਂ ਇਸ ਕਾਰਜਸ਼ਾਲਾ ਦੇ ਵਿੱਚ ਆ ਕੇ, ਇਸ ਵਰਕਸ਼ਾਪ ਦੇ ਵਿੱਚ ਆ ਕੇ ਆਪਣੇ ਵਿਗੜੇ ਹੋਏ ਪੁਰਜਿਆਂ ਨੂੰ ਠੀਕ ਕਰਨਾ ਹੈ। ਤੇ ਜਦੋਂ ਅਸੀਂ ਉਹਨਾਂ ਪੁਰਜਿਆਂ ਨੂੰ ਠੀਕ ਕਰ ਲਵਾਂਗੇ, ਫਿਰ ਗੁਰੂ ਦੇ ਰਾਹੀਂ ਦੱਸੀ ਹੋਈ ਸੇਵਾ ਉਸ ਨੂੰ ਜਗਤ ਦੇ ਵਿੱਚ ਕਰਾਂਗੇ। ਤੇ ਸੇਵਾ ਕਰਦਿਆਂ ਜਦੋਂ ਅਸੀਂ ਮਨ ਦੇ ਵਿੱਚ ਹੰਕਾਰ ਆਉਣ ਲੱਗੇ, ਉਦੋਂ ਸਿਮਰਨ ਨੂੰ ਚੇਤੇ ਕਰਨਾ ਹੈ, ਭਾਵ ਹਰ ਵੇਲੇ ਉਸ ਪਰਮਾਤਮਾ ਨੂੰ ਚੇਤੇ ਦੇ ਵਿੱਚ ਕਰਨਾ ਹੈ, ਉਸ ਨੂੰ ਵਾਰ-ਵਾਰ ਸਿਮਰਨਾ ਹੈ ਕਿ ਹੇ ਪਰਮਾਤਮਾ, ਇਸ ਸੰਸਾਰ ਦੇ ਵਿੱਚ ਮੇਰੇ ਆਉਣ ਤੋਂ ਪਹਿਲਾਂ ਵੀ ਤੇ ਸਾਰਾ ਕੁਝ ਹੋ ਰਿਹਾ ਸੀ, ਮੇਰੇ ਆਉਣ ਤੋਂ ਪਹਿਲਾਂ ਵੀ ਤਾਂ ਲੋਕ ਪ੍ਰਸ਼ਾਦਾ ਪਾਣੀ ਖਾ ਕੇ ਸੌਂਦੇ ਸਨ, ਮੇਰੇ ਨਾ ਹੋਣ ਤੇ ਵੀ ਤੇ ਲੋਕਾਂ ਨੇ ਸਾਰਾ ਕੁਝ ਛਕਣਾ ਹੈ। ਇਸ ਦਾ ਮਤਲਬ ਮੈਂ ਕੁਝ ਨਹੀਂ ਕਰ ਰਿਹਾ, ਪਰਮਾਤਮਾ ਸਾਰਾ ਕੁਝ ਤੂੰ ਕਰ ਰਿਹਾ ਹੈ। ਜਦੋਂ ਇਹ ਸਾਡੇ ਅੰਦਰ ਸਦਗੁਣ ਭਰਿਆ ਗਿਆ, ਫਿਰ ਸਾਡੀ ਸੇਵਾ ਅਤੇ ਸਾਡੇ ਸਿਮਰਨ ਦਾ ਤਾਲਮੇਲ ਹੋਵੇਗਾ। ਤੇ ਜਦੋਂ ਅਸੀਂ ਇਹਨਾਂ ਦੋ ਖੰਭਾਂ ਦੀ ਉਡਾਰੀ ਲਾਵਾਂਗੇ, ਖੰਭ ਵਿਕਾਂਦੜੇ ਜੇ ਲਹਾਂ ਘਿੰਨਾ ਸਾਵੀਂ ਤੋਲ, ਤਨ ਜੜਾਈ ਆਪਣੇ ਲਹਾਂ ਸੱਜਣ ਟੋਲ। ਇਸ ਖੰਭਾਂ ਨੂੰ ਆਪਣੇ ਸਰੀਰ ਦੇ ਨਾਲ ਮੜ ਕੇ ਮੈਂ ਉਸ ਪ੍ਰਭੂ ਪਰਮਾਤਮਾ ਨੂੰ ਟੋਲ ਲਵਾਂ, ਉਸ ਪ੍ਰਭੂ ਪਰਮਾਤਮਾ ਨੂੰ ਲੱਭ ਲਵਾਂ, ਜਿਸ ਦੇ ਨਾਲ ਮੇਰਾ ਉਸ ਪਰਮਾਤਮਾ ਦੇ ਨਾਲ ਮੇਲ ਹੋ ਜਾਵੇ। ਇਹ ਹੈ ਸੇਵਾ ਅਤੇ ਸਿਮਰਨ। ਆਪਾਂ ਬਹੁਤ ਹੀ ਸੰਖੇਪ ਦੇ ਵਿੱਚ ਇਸ ਦੇ ਉੱਪਰ ਵਿਚਾਰ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੇਖਾਂਗੇ ਕਿ ਸੇਵਾ ਨੂੰ ਆਪਾਂ ਹੋਰ ਕਿਹੜੇ-ਕਿਹੜੇ ਪੱਖ ਦੇ ਨਾਲ ਹੋਰ ਵੀ ਅੱਗੇ ਢੰਗ ਦੇ ਨਾਲ ਕਰ ਸਕਦੇ ਹਾਂ, ਪਰ ਸਾਨੂੰ ਬਸ਼ਰਤ ਹੈ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਸਿੱਖਿਆ ਲੈਣ ਦੀ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਸਾਨੂੰ ਸੌ ਦੀ ਇੱਕ ਗੱਲ ਦੱਸੀ ਹੈ ਕਿ ਜਿਹੜਾ ਵਿਅਕਤੀ ਜਿਹੜੇ ਕੰਮ ਦੇ ਵਿੱਚ ਨਿਪੁੰਨ ਹੈ, ਜੇਕਰ ਕੋਈ ਬੁਲਾਰਾ ਹੈ ਤਾਂ ਉਹ ਬੁਲਾਰੇ ਦੇ ਰਾਹੀਂ ਆਪਣਾ ਕੰਮ ਇਮਾਨਦਾਰੀ ਦੇ ਨਾਲ ਕਰੇ। ਜੇਕਰ ਕੋਈ ਪੱਤਰਕਾਰ ਹੈ, ਉਹ ਪੱਤਰਕਾਰੀ ਇਮਾਨਦਾਰੀ ਦੇ ਨਾਲ ਕਰਦਾ ਹੈ ਤੇ ਉਸ ਦੀ ਸੇਵਾ ਹੈ। ਜੇਕਰ ਉਹ ਪੱਤਰਕਾਰੀ ਦੇ ਵਿੱਚ ਘਪਲਾ ਮਾਰ ਲਵੇ, ਕੋਈ ਗੱਲਾਂ ਲੁਕਾ ਲਵੇ, ਇਹ ਪੱਤਰਕਾਰੀ ਸੇਵਾ ਨਹੀਂ। ਜੇਕਰ ਕੋਈ ਮੰਤਰੀ ਕਿਸੇ ਚੰਗੇ ਕਾਗਜ਼ ਦੇ ਉੱਪਰ ਦਸਤਖਤ ਨਾ ਕਰੇ ਤੇ ਉਸ ਦੀ ਇਮਾਨਦਾਰੀ ਨਹੀਂ, ਉਸ ਦੀ ਬੇਈਮਾਨੀ ਹੋਵੇਗੀ। ਪਰ ਜੇਕਰ ਉਹ ਮਾੜੇ ਕਾਗਜ਼ਾਂ ਦੇ ਉੱਪਰ ਦਸਤਖਤ ਕਰਕੇ ਤੇ ਕਿਸੇ ਧਾਰਮਿਕ ਸਥਾਨ ਦੇ ਉੱਪਰ ਜਾ ਕੇ ਸੇਵਾ ਕਰ ਆਵੇ, ਇਹ ਉਸ ਦੀ ਸੇਵਾ ਨਹੀਂ, ਕਪਟ ਹੈ। ਇਸੇ ਕਰਕੇ ਪਿਆਰਿਓ, ਯੋਗ ਥਾਵਾਂ ਦੇ ਉੱਪਰ ਬਹਿ ਕੇ ਯੋਗ ਕਾਰਜ ਕਰਨੇ ਹੀ ਸੇਵਾ ਹੈ ਤੇ ਯੋਗ ਥਾਵਾਂ ਦੇ ਉੱਪਰ ਬਹਿ ਕੇ ਅਯੋਗ ਕਾਰਜ ਕਰਨੇ ਇਹ ਕਪਟ ਹੈ, ਇਹੀ ਕੂੜ ਦਾ ਪਸਾਰਾ ਹੈ। ਸਾਨੂੰ ਇਸ ਪਸਾਰੇ ਤੋਂ ਬਚਣ ਦੀ ਲੋੜ ਹੈ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਚਰਨਾਂ 'ਚ ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਵੀ ਸੇਵਾ ਕਰਨ ਦੀ, ਸਿਮਰਨ ਕਰਨ ਦੀ ਜਾਚ ਆ ਜਾਵੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।